बेटा, जोर से।
ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੜੀ ਅਪਰ ਅਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਬਰਮਿੰਘਮ ਇੰਗਲੈਂਡ ਵਾਲੇ, ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਅੱਜ ਸਵੇਰ ਤੋਂ ਲੈ ਕੇ ਸੇਵਾ ਚਾਲੂ ਹੋਈ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ ਦਸ ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ। ਹੁਣ ਸਾਡੇ ਵੀਰ ਜੀ ਅ, ਭਾਈ ਗੁਰਦਿਆਲ ਸਿੰਘ ਗੁਰਦਿਆਲ ਸਿੰਘ ਜੀ ਆਪ ਜੀ ਨੂੰ ਦੱਸਣਗੇ ਬਾਬਾ ਜੀ ਦੇ।
ਭਾਈ ਗੁਰਦਿਆਲ ਸਿੰਘ ਜੀ, ਕਿੰਨੇ ਚਿਰ ਤੋਂ ਆਪਾਂ ਲਗਾਤਾਰ ਇਸ ਸੇਵਾ ਦੇ ਵਿੱਚ ਸ਼ਾਮਲ ਹੋ ਰਹੇ?
ਇਹ ਜੀ ਸੇਵਾ ਆਪਣੀ ਹੋਈ ਹੈ ਨਵੇਂ ਸੋਨੇ ਦੀ ਸੇਵਾ ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਨੜਿਨਵੇਂ ਤੱਕ ਹੋਈ ਹੈ।
ਹਾਂਜੀ। ਹਾਂਜੀ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਡੇਢ ਸੌ ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਾਮ ਸਿਰ ਤੇ ਨੂੰ ਸੇਵਾ ਬਖਸ਼ੀ ਤੇ ਪੱਤਰੇ ਸੇਵਾ ਕੀਤੀ, ਜਿਸ ਦੇ ਵਿੱਚ ਚੌਵੀ ਪੱਤਰੇ ਲਾਏ ਗਏ। ਉਹਨਾਂ ਦੀ ਧੁਲਾਈ ਤੇ ਆਪਣੀ ਚਮਕਦਾਰ ਰੱਖਣ ਵਾਸਤੇ ਹਰੇਕ ਸਾਲ ਸੰਗਤ ਆਉਂਦੀ ਹੈ ਤੇ ਮਹਾਰਾਜ ਮਹਾਂਪੁਰਸ਼ ਦੇ ਆਸ਼ੀਰਵਾਦ ਲੈ ਕੇ ਪੰਜਾਹ ਕੁ ਮੈਂਬਰ ਆਉਂਦੇ ਹਨ ਤੇ ਤਕਰੀਬਨ ਦਸ ਤੋਂ ਗਿਆਰਾਂ ਬਾਰਾਂ ਮਹਾਰਾਜ ਮਹਾਰਾਜ ਟਾਈਮਿੰਗ ਨਹੀਂ ਕਿਸੇ ਆਪਾਂ ਟਾਈਮਿੰਗ ਲਾ ਨਹੀਂ ਸਕਦੇ, ਕੁਆਲਿਟੀ ਐਂਡ ਕੁਆਂਟਿਟੀ ਸੇਵਾ ਕਰਨੀ ਹੈ। ਤੇ ਧੁਆਈ ਜੋ ਹੈ ਰੀਠੇ ਨਾਲ ਕੀਤੀ ਜਾਂਦੀ ਹੈ। ਰੀਠਾ ਜੋ ਪੁਰਾਤਨ ਰੀਠਾ ਹੈ, ਉਹ ਕੈਮੀਕਲ ਨਹੀਂ ਹੈ। ਇਸ ਨੂੰ ਤਿੰਨ ਘੰਟੇ ਉਬਾਲ ਕੇ ਉਸ ਤੋਂ ਸਾਬਣ ਬਣਾ ਕੇ ਨੈਚੁਰਲ ਕੋਈ ਬਾਕੀ ਨਿੰਬੂ ਯੂਜ਼ ਕੀਤਾ, ਆਪਣਾ ਡਰਾਈ ਪਾਊਡਰ ਯੂਜ਼ ਕੀਤੇ ਕਰੀ ਜਾਂਦੇ, ਜਿੱਥੇ ਨਾ ਫਲਾਵਰਸ ਹੁੰਦੇ ਹਨ ਉਹਦੇ ਵਿੱਚ ਪਾਊਡਰ ਦੇ ਨਾਲ ਟੁੱਥ ਬਰੱਸ਼ ਨਾਲ ਵੀ ਮੈਲ ਕੱਢੀ ਜਾਂਦੀ ਹੈ।
ਤੇ ਮਹਾਰਾਜ ਕਿਰਪਾ ਨਾਲ ਉਹ ਕੰਮ ਵਾਪਸ ਆ ਜਾਂਦੀ ਹੈ। ਇਹ ਪੋਲੂਸ਼ਨ ਦਾ ਕਰਕੇ, ਪੋਲੂਸ਼ਨ ਕਰਕੇ ਅੱਜ ਦੇਖੋ ਤੁਹਾਨੂੰ ਦੇਖ ਨਹੀਂ ਹੁੰਦਾ, ਇੰਨਾ ਚਮਤਕਾਰ ਹੈ।
ਤੇ ਇਹ ਗੰਦ ਪੋਲੂਸ਼ਨ।
It's only last three months, ten minute ਬਾਅਦ ਪੋਲੂਸ਼ਨ ਦੇ ਨਾਲ, ਮੀਂਹ ਦੇ ਨਾਲ ਪਾਣੀ ਜੰਮ ਜਾਂਦਾ ਕਾਲਾ ਕਾਲਾ, ਹੋਰ ਕੁਛ ਨਹੀਂ ਹੁੰਦਾ, ਕਾਲਾ ਕਾਲਾ ਪਾਣੀ ਜੰਮਿਆ ਹੁੰਦਾ, ਉਹ ਰੇਠੇ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦਾ।
ਕਲੀਆਈ ਆ ਜਾਂਦੀ, ਕ- ਕਾਲਾ ਕਾਲਾ ਆ ਜਾਂਦਾ, ਸਮੋਕ ਸਮੋਕ ਦੇ ਕਰਕੇ।
ਕੀ ਹੱਲ ਕੀ ਹੈ ਜੀ ਇਸ ਪ੍ਰਦੂਸ਼ਣ ਤੋਂ ਰੋਕਥਾਮ ਵਾਸਤੇ ਕੋਈ?
ਜਿੱਥੋਂ ਗਵਰਨਮੈਂਟ ਕੁਛ ਕਰੇ ਤੇ ਸਾਨੂੰ ਸਾਨੂੰ ਸੇਵਾ ਮਿਲ ਜਾਂਦੀ, ਸਾਨੂੰ ਆਪਣਾ ਲਾਹਾ।
ਉਹ ਉਹ ਸਰਕਾਰਾਂ ਕਰਨਗੀਆਂ ਉਹ ਤੇ। ਸਾਨੂੰ ਆਪਣੀ ਲਾਲਚ ਵੀ ਸੇਵਾ ਮਿਲਦੀ ਹੈ।
ਗੁਰੂ ਰਾਮਦਾਸ ਹਰੇਕ ਸਾਲ ਸੇਵਾ ਬਖਸ਼ ਦਿੰਦੇ ਆ, ਸਾਨੂੰ ਇਹੀ ਲਾਹਾ ਇਸ ਲਾਹਾ।
ਬਸ ਪੋਲਿਊਸ਼ਨ ਕੰਟਰੋਲ ਸਰਕਾਰਾਂ ਨੇ ਕਰਨਾ ਹੈ।
ਹਾਂਜੀ।